ਇਹ ਤਸਵੀਰਾਂ ਹੁਸ਼ਿਆਰਪੁਰ ਦੇ ਦਸੂਹਾ ਦੇ ਨੇੜੇ ਹੋਏ ਭਿਆਨਕ ਸੜਕ ਹਾਦਸੇ ਦੀਆਂ ਨੇ। ਸਕੂਲ ਬੱਸ ਤੇ ਮਹਿੰਦਰਾ ਪਿਕਅਪ ਦੀ ਆਮੋ ਸਾਹਮਣੇ ਹੋਈ ਟੱਕਰ ਵਿੱਚ ਡਰਾਈਵਰ ਸਮੇਤ ਤਿੰਨ ਮਾਸੂਮ ਜ਼ਿੰਦਗੀਆਂ ਚਲੀਆਂ ਗਈਆਂ, ਜਦਕਿ 16 ਬੱਚੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਦਸੂਹਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹਾਦਸਾ ਸਵੇਰੇ ਉਸ ਵੇਲੇ ਵਾਪਰਿਆ ਜਦੋਂ ਕੈਂਬਰਿਜ ਸਕੂਲ ਦੀ ਬੱਸ ਹਾਜੀਪੁਰ ਤੋਂ ਦਸੂਹਾ ਵੱਲ ਜਾ ਰਹੀ ਸੀ ਤੇ ਇਸੇ ਦੌਰਾਨ ਜਲੰਧਰ ਤੋਂ ਦਸੂਹਾ ਵੱਲ ਨੂੰ ਆਲੂਆਂ ਦੇ ਨਾਲ ਭਰੀ ਹੋਈ ਮਹਿੰਦਰਾ ਪਿਕਅਪ ਜਾ ਰਹੀ ਸੀ। ਤਲਵਾੜਾ ਦਸੂਹਾ ਰੋਡ ਤੇ ਪਿੰਡ ਸਿੰਘਪੁਰਾ ਦੇ ਕੋਲ ਇੱਕ ਸਕੂਟਰ ਨੂੰ ਬਚਾਉਂਦਿਆਂ ਦੋਵੇਂ ਵਾਹਨ ਆਮੋ ਸਾਹਮਣੇ ਟਕਰਾ ਗਏ। ਹਾਦਸੇ ਦੇ ਵਿੱਚ ਜ਼ਖਮੀ ਹੋਏ ਬੱਚਿਆਂ ਦਾ ਸਿਵਲ ਹਸਪਤਾਲ ਦਸੂਹਾ ਦੇ ਵਿੱਚ ਇਲਾਜ ਚੱਲ ਰਿਹਾ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਬੱਚਿਆਂ ਦੇ ਮਾਪੇ ਵੀ ਪਹੁੰਚ ਚੁੱਕੇ ਨੇ। ਕੁਝ ਬੱਚਿਆਂ ਨੂੰ ਗੰਭੀਰ ਹਾਲਤ ਦੇ ਚੱਲਦਿਆਂ ਹੁਸ਼ਿਆਰਪੁਰ ਰੈਫਰ ਕੀਤਾ ਗਿਆ ਹੈ। ਫਿਲਹਾਲ ਪੁਲਿਸ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ।
ਇਹ ਹਾਜੀਪੁਰ ਦੀ ਜੁਰਿਸਡਿਕਸ਼ਨ ਆ, ਉੱਥੇ ਐਕਸੀਡੈਂਟ ਹੋਇਆ। ਕੈਂਪਸ ਸਕੂਲ ਦੀ ਬੱਸ ਆ ਬੱਚਿਆਂ ਦੀ, ਤਕਰੀਬਨ ਜੋ ਦੱਸਦੇ 22 ਬੱਚੇ ਸੀਗੇ। ਇੱਕ ਸਵਰਾਜ ਮਜ਼ਦਾ ਕੈਂਟਰ ਸੀ ਜਿਹੜਾ ਆਲੂਆਂ ਦੀਆਂ ਬੋਰੀਆਂ ਸੀ ਭਰੀਆਂ, ਉੱਥੇ ਆਪਸ 'ਚ ਹੈੱਡ ਡਾਊਨ ਢਾਈ ਕੁ ਦਾ ਫਰੰਟ ਤੋਂ ਐਕਸੀਡੈਂਟ ਹੋਇਆ, ਜਿਹਦੇ 'ਚ ਤਿੰਨ ਕੈਜੁਅਲਟੀ ਹੋਈਆਂ ਨੇ, ਇੱਕ ਡਰਾਈਵਰ ਦੀ ਡੈਥ ਹੋਈ ਹੈ। ਜਿਹੜੇ ਕੁਝ ਬੱਚੇ ਜਿਹੜੇ ਇੰਜਰਡ ਸੀਗੇ, ਉਹਨਾਂ ਨੂੰ ਰੈਫਰ ਕੀਤਾ ਗਿਆ ਹੁਸ਼ਿਆਰਪੁਰ, ਔਰ ਜਿਹੜਾ ਦੂਸਰੇ ਕੈਂਟਰ ਦਾ ਡਰਾਈਵਰ ਆ, ਜੋ ਹੁਣ ਮੈਨੂੰ ਇੱਥੇ ਪਤਾ ਲੱਗਿਆ, ਉਹ ਵੀ ਇੰਜਰਡ ਆ।